ਪੰਜਾਬ ਸਰਕਾਰ ਨੌਜਵਾਨਾਂ ਦੇ ਵਿਦੇਸ਼ਾਂ ਵਿੱਚ ਜਾਣ ਦੇ ਰੁਝਾਨ ਨੂੰ ਠੱਲ੍ਹ ਪਾਉਣ ਅਤੇ ਰੁਜ਼ਗਾਰ ਦੇਣ ਦੇ ਆਪਣੇ ਵਾਅਦੇ ਨੂੰ ਪੂਰਾ ਕਰ ਰਹੀ ਹੈ।
ਅੱਜ ਬਹੁਤ ਸਾਰੇ ਨੌਜਵਾਨ ਮੁੰਡੇ ਕੁੜੀਆਂ ਪੰਜਾਬ ਸਰਕਾਰ ਦੇ ਪਰਿਵਾਰ ਦੇ ਵਿੱਚ ਸ਼ਾਮਲ ਹੋ ਰਹੇ ਹੋ।
ਬਗੈਰ ਕਿਸੇ ਰਿਸ਼ਵਤ ਤੋਂ, ਬਗੈਰ ਕਿਸੇ ਸਿਫਾਰਿਸ਼ ਤੋਂ ਮੈਂ ਆਪਣੇ ਚੀਫ ਮਿਨਿਸਟਰ ਭਗਵੰਤ ਮਾਨ ਸਰ ਜੀ ਦਾ ਬਹੁਤ ਧੰਨਵਾਦ ਕਰਦਾ ਹਾਂ, ਜਿਨ੍ਹਾਂ ਨੇ ਮੈਨੂੰ ਇਹ ਓਪਰਚੁਨਿਟੀ ਦਿੱਤੀ ਤੇ ਨਾਲੇ ਮੈਨੂੰ ਇਸ ਗਵਰਨਮੈਂਟ ਡਿਪਾਰਟਮੈਂਟ 'ਚ ਆਉਣ ਦਾ ਇੱਕ ਸੁਨਹਿਰੀ ਮੌਕਾ ਦਿੱਤਾ, ਇੱਕ ਸੁਨਹਿਰੀ ਅਹੁਦਾ ਦਿੱਤਾ।
ਮੈਂ ਮਾਨ ਸਰਕਾਰ ਦਾ ਦਿਲ ਦੀ ਡੂੰਘਾਈ ਤੋਂ ਧੰਨਵਾਦ ਕਰਨਾ ਚਾਹੁੰਦੀ ਹਾਂ, ਕਿਉਂਕਿ ਹਰ ਸਾਲ ਐਗਜ਼ਾਮ ਆਉਂਦੇ ਆ, ਹਰ ਸਾਲ ਰਿਜ਼ਲਟ ਆਉਂਦੇ ਆ, ਲਗਾਤਾਰ ਬੱਚਿਆਂ ਨੂੰ ਓਪਰਚੁਨਿਟੀਜ਼ ਮਿਲਦੀਆਂ।
ਪੰਜਾਬ ਸਰਕਾਰ ਮਿਸ਼ਨ ਰੋਜ਼ਗਾਰ ਦੇ ਤਹਿਤ ਨੌਕਰੀਆਂ ਦੇ ਗੱਫੇ ਦੇ ਰਹੀ ਹੈ। ਇਸੇ ਦੇ ਤਹਿਤ ਹੁਣ ਤੱਕ ਬਿਨਾਂ ਕਿਸੇ ਸਿਫਾਰਿਸ਼ ਦੇ ਵੱਖ-ਵੱਖ ਵਿਭਾਗਾਂ 'ਚ ਚੁਰੰਜਾ ਹਜ਼ਾਰ ਨੌਂ ਸੌ ਤੇਤੀ ਨੌਕਰੀਆਂ ਦਿੱਤੀਆਂ ਜਾ ਚੁੱਕੀਆਂ ਹਨ।
I'm very grateful. ਮੈਂ ਸੀ ਐਮ ਸਰ ਦਾ ਬਹੁਤ ਬਹੁਤ thank you ਕਰਦੀ ਹਾਂ, ਉਹਨਾਂ ਨੇ ਵੈਕੈਂਸੀਜ਼ ਕੱਢੀ ਐਂਡ ਵਿਦਆਊਟ ਐਨੀ ਕਰਪਸ਼ਨ।
ਅੱਜ ਪਰ ਤੁਸੀਂ ਆਪਣਾ ਇੱਕ ਮੁਕਾਮ ਹਾਸਲ ਕਰ ਲਿਆ ਕਿ ਇਹ ਆਖਰੀ ਨੌਕਰੀ ਨਹੀਂ ਹੈ, ਆਹ ਆਖਰੀ ਸਮਝਣਾ ਵੀ ਨਹੀਂ। ਹੋਰ ਪੜ੍ਹੋ, ਜਿਵੇਂ ਕੋਈ ਮੁੰਡੇ ਨੇ ਕਿਹਾ ਤੀਜੀ ਨੌਕਰੀ ਹੈ, ਹੋਰ ਅੱਗੇ ਪੀਸੀਐਸ ਦੇ ਵੀ ਨਿਕਲਣਗੇ ਕੱਲ੍ਹ ਨੂੰ, ਯੂਪੀਐਸਸੀ ਦੇ ਸੈਂਟਰ ਖੋਲ ਰਹੇ ਆ, ਆਈਏਐਸ ਵਾਸਤੇ ਤਿਆਰੀ ਕਰ ਲਓ। ਕਿਉਂ ਆਪਾਂ ਕਿਉਂ ਨਹੀਂ ਕਰ ਸਕਦੇ ਜੀ? ਜਿਹੜੇ ਆਈਏਐਸ ਬਣਦੇ ਆ ਕੋਈ ਉਹ ਵੀ ਤਾਂ ਆਪਣੇ ਵਰਗੇ ਹੀ ਹੈ। ਬਸ ਉਹ ਸਿਟਿੰਗ ਚਾਹੀਦੀ ਹੈ, ਪ੍ਰੋਪਰ ਮਾਹੌਲ ਚਾਹੀਦਾ ਬਸ, ਉਹ ਅਸੀਂ ਤੁਹਾਨੂੰ ਦੇਵਾਂਗੇ। ਸਰਕਾਰ ਦਾ ਕੰਮ ਰਨਵੇ ਹੁੰਦਾ, ਰਨਵੇ ਜਹਾਜ਼ ਨੂੰ ਉਡਾਉਂਦਾ ਨਹੀਂ ਹੈਗਾ, ਰਨਵੇ ਜਹਾਜ਼ ਨੂੰ ਮੌਕਾ ਦਿੰਦਾ।
ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ Dainik Savera ਟੀਵੀ, ਮੈਂ ਨਿਰਮਲ ਕੁਮਾਰ। ਅੱਜ ਹਲਕਾ ਇੰਚਾਰਜ ਹਰਿੰਦਰ ਸਿੰਘ ਧਾਲੀਵਾਲ ਕੋਲੇ ਆਏ ਹਾਂ, ਜਿੱਥੇ ਛੱਪੜਾਂ ਦੀ ਸਫਾਈ ਗਿਆ। ਸਾਡੇ ਨਾਲ ਸਰਪੰਚ ਵੀ ਆ, ਉਹਨਾਂ ਨਾਲ ਵੀ ਗੱਲਬਾਤ ਕਰਾਂਗੇ। ਸਰ ਸਤਿ ਸ਼੍ਰੀ ਅਕਾਲ, Dainik Savera ਤੇ ਸਵਾਗਤ ਹੈ। ਸਰ, ਕੀ ਕਹਿਣਾ ਚਾਹੁੰਦੇ ਹੋ, ਛੱਪੜਾਂ ਦੀ ਸਫਾਈ ਕਰੇ ਗਈ ਹੈ ਜੀ?
ਬਾਈ ਜੀ, ਗੱਲ ਇਹ ਹੈ ਵੀ ਜਦੋਂ ਪੰਜਾਬ ਦੇ ਵਿੱਚ ਸਰਕਾਰ ਬਣੀ, ਸਰਕਾਰ ਬਣਨ ਤੋਂ ਪਹਿਲਾਂ ਵੀ ਜਾਂ ਜਾਂ ਮੁੱਖ ਮੰਤਰੀ ਸਾਹਿਬ ਇੱਕ ਗੱਲ ਕਹਿੰਦੇ ਹੁੰਦੇ ਸੀ ਵੀ ਇਹਨਾਂ ਨੇ ਸਾਨੂੰ ਗਲੀਆਂ ਨਾਲੀਆਂ 'ਤੇ ਜਾਂ ਛੱਪੜਾਂ 'ਤੇ ਹੀ ਰੋਕ ਰੱਖਿਆ। ਉਹ 'ਤੇ ਵੀ ਕੀ ਰੋਕਿਆ, ਉਹ ਵੀ ਪੂਰਾ ਨਹੀਂ ਕੀਤਾ। ਪਿੰਡਾਂ ਦੇ ਵਿੱਚ ਗੰਦੇ ਪਾਣੀ ਦੇ ਨਿਕਾਸ ਲਈ ਕੀ ਹਾਲਾਤ ਸੀਗੇ, ਆਪਾਂ ਨੂੰ ਭਲੀ ਭਾਂਤੀ ਪਤਾ ਹੈ। ਝਲੂਰ ਵਾਲੀ ਸੰਗਤ ਖੜ੍ਹੀ ਹੈ, ਸੇਖੇ ਵਾਲੇ ਖੜ੍ਹੇ ਆ, ਹਰੀਗੜ੍ਹ ਵਾਲੇ ਖੜ੍ਹੇ ਆ, ਮਤਲਬ ਉਹਨਾਂ ਰਾਹਾਂ 'ਤੇ ਜਿੱਥੇ ਛੱਪੜ ਸੀ ਉੱਥੇ ਹੀ ਸਕੂਲ ਸੀਗੇ। ਬੱਚੇ ਗੰਦੇ ਪਾਣੀ ਦੇ ਵਿੱਚ ਦੀ ਕਹਿ ਲਓ ਸਕੂਲ ਜਾਂਦੇ ਸੀ। ਉਹ ਇੱਕ ਛੱਪੜ ਦੀ ਸਮੱਸਿਆ ਨਹੀਂ ਸੀ, ਉਹ ਸਕੂਲ ਦੀ ਵੀ ਸੀ, ਉਹ ਪਿੰਡ ਦੀ ਵੀ ਸੀ। ਜੇ ਕਿਸੇ ਵੀ ਪਿੰਡ 'ਚ ਜਦੋਂ ਕਿਤੋਂ ਐਂਟਰ ਹੋਣਾ ਤਾਂ ਮੂਹਰੇ ਚਾਲੇ ਮਿਲਣੇ, ਸੜਕ ਦੇ ਉੱਤੇ ਖੜ੍ਹੇ ਗੰਦੇ ਪਾਣੀ ਜਿਹਤੋਂ ਮੁਸ਼ਕ ਮਾਰਦਾ ਹੁੰਦਾ ਉਹ ਪਾਣੀ ਮਿਲਣਾ। ਤਾਂ ਜਦੋਂ ਪੰਜਾਬ ਦੇ ਵਿੱਚ ਮੁੱਖ ਮੰਤਰੀ ਸਾਹਿਬ ਭਗਵੰਤ ਮਾਨ ਜੀ ਨੇ ਸਹੁੰ ਚੁੱਕੀ, ਉਹ ਤੋਂ ਬਾਅਦ ਖਾਸ ਕਰਕੇ ਸਾਡੇ ਐਮ ਪੀ ਸੰਗਰੂਰ ਮੀਤ ਹੇਅਰ ਜੀ ਨੇ, ਜੇ ਮੈਂ ਬਰਨਾਲੇ ਦੀ ਗੱਲ ਕਰਾਂ ਤਾਂ ਪਹਿਲਾਂ ਇਸ ਸਮੱਸਿਆ ਵੱਲ ਧਿਆਨ ਦਿੱਤਾ, ਜਿਹੜਾ ਫੰਡ ਵੀ ਆਇਆ ਇਹਦੇ 'ਤੇ ਕਹਿ ਲਓ ਸੀਰੀਅਸ ਹੋ ਕੇ ਕੰਮ ਵੀ ਕੀਤਾ। ਤਾਂ ਮੈਨੂੰ ਦੱਸਦੇ ਬੜੀ ਖੁਸ਼ੀ ਹੋ ਰਹੀ ਆ ਵੀ ਇਕੱਲੇ ਬਰਨਾਲੇ ਹਲਕੇ ਦੀ ਜੇ ਗੱਲ ਕਰੀਏ ਨੱਬੇ ਪਰਸੈਂਟ ਛੱਪੜ ਜਿਹੜੇ ਥਾਪਰ ਮਾਡਲ ਹੋ ਚੁੱਕੇ ਆ, ਜਿਹਦਾ ਥਾਪਰ ਮਾਡਲ ਜਾਂ ਸੀਚੇਵਾਲ ਮਾਡਲ ਕਹਿ ਲਓ, ਉਹ ਬਣ ਕੇ ਉਹ ਤੋਂ ਬਾਅਦ ਉਹਦੀ ਪਾਈਪਲਾਈਨ ਪਾ ਕੇ ਉਹ ਪਾਣੀ ਨੂੰ ਕਿਸਾਨਾਂ ਨੂੰ ਖੇਤੀ ਵਾਸਤੇ ਵਰਤਣ ਲਈ, ਜੇ ਉਹ ਤੋਂ ਬਾਅਦ ਵਰਤਣਾ ਵੀ ਨਹੀਂ ਤਾਂ ਅੱਗੇ ਕੋਈ ਡਰੇਨ ਹੈ ਜਾਂ ਕੋਈ ਨਾਲਾ ਹੈ, ਉਹਦੇ ਵਿੱਚ ਵਾਧੂ ਪਾਣੀ ਪਾਇਆ ਗਿਆ ਤਾਂ ਜੋ ਪਿੱਛੇ ਪਾਣੀ ਇਕੱਠਾ ਨਾ ਹੋਵੇ ਜਾਂ ਓਵਰਫਲੋ ਨਾ ਕਰੇ। ਇਸੇ ਤਹਿਤ ਉਹ ਤੋਂ ਬਾਅਦ ਜਿਹੜੇ ਛੱਪੜ ਕੋਈ ਰਹਿ ਵੀ ਗਏ ਜਾਂ ਹੁਣ ਜਿਵੇਂ ਮੌਨਸੂਨ ਦਾ ਟਾਈਮ ਸੀ, ਪਾਣੀ ਜ਼ਿਆਦਾ ਆਉਂਦਾ ਤਾਂ ਜਿਹੜੇ ਕੱਚੇ ਛੱਪੜ ਵੀ ਨੇ ਜਾਂ ਹੋਰ ਸੀਗੇ, ਉਹਨਾਂ ਦੀ ਸੌ ਪਰਸੈਂਟ ਦੀ ਕੋਈ ਵੀ ਕਿਸੇ ਪਿੰਡ ਦਾ ਛੱਪੜ ਨਹੀਂ ਬਚਿਆ। ਹਰ ਇੱਕ ਛੱਪੜ ਦੀ ਸਮੇਂ ਸਿਰ ਸਫਾਈ ਹੋਈ ਹੈ, ਉਹਦੇ 'ਤੇ ਕੰਮ ਹੋਇਆ ਅਤੇ ਇਹਦੇ 'ਤੇ ਲੋਕ ਵੀ ਕਹਿ ਲਓ ਵੀ ਇੱਕ ਧੰਨਵਾਦ ਵਾਲੀ ਗੱਲ ਹੁੰਦੀ ਆ ਵੀ ਪੁੱਤ ਆਹ ਤਾਂ ਤੁਸੀਂ ਇਸ ਗੰਦੇ ਪਾਣੀ ਦੇ ਵਿੱਚ ਦੀ ਲੰਘਦੇ ਰਹੇ ਹਾਂ, ਜਿਹੜਾ ਬਾਈ ਤੁਸੀਂ ਸਵਰਗ ਬਣਾ ਤਾ। ਜਿਵੇਂ ਕਈ ਪਿੰਡਾਂ ਦੇ ਵਿੱਚ ਬਹੁਤ ਜ਼ਿਆਦਾ ਸੀ, ਜਿਵੇਂ ਸੇਖੇ ਦੀ ਹੈ, ਉਹਦੀ ਪਾਈਪਲਾਈਨ ਜਾ ਕੇ ਬਹੁਤ ਲੰਬੀ ਹੈ, ਚਾਰ ਪੰਜ ਕਿਲੋਮੀਟਰ ਦੀ ਉਹ ਪਾਈਪ ਪੈਣੀ ਹੈ ਜਿਹੜੀ ਗੰਦੇ ਪਾਣੀ ਲਈ, ਉਹ ਵੀ ਪ੍ਰੋਜੈਕਟ ਪਾਸ ਹੋ ਚੁੱਕਿਆ, ਸਵਾ ਕਰੋੜ ਰੁਪਏ ਉਹਦੀ ਲਾਗਤ ਹੈ। ਹਰ ਇੱਕ ਚੀਜ਼ 'ਤੇ, ਮਤਲਬ ਇਹ ਇੱਕ ਪਿੰਡ ਦੀ ਨਹੀਂ, ਜਿੰਨੇ ਆਪਣੀਆਂ ਹਲਕੇ ਦੇ ਵਿੱਚ ਉਨਤਾਲੀ ਪੰਚਾਇਤਾਂ ਨੇ, ਵੱਡੇ ਪਿੰਡ ਉਨੱਤੀ ਤੀਹ ਨੇਗੇ, ਹਰ ਇੱਕ ਪਿੰਡ ਦੇ ਵਿੱਚ ਕੰਮ ਹੋਇਆ ਅਤੇ ਲੋਕਾਂ ਨੂੰ ਉਸ ਚੀਜ਼ ਦਾ ਫਾਇਦਾ ਵੀ ਹੋਇਆ।
ਸਰ, ਜੇ ਸਕੀਮਾਂ ਦੀ ਗੱਲ ਕਰੀਏ, ਸਮੇਂ-ਸਮੇਂ ਸਕੀਮਾਂ ਦਿੱਤੀ ਜਾਂਦੀ ਪਿੰਡ ਨੂੰ?
ਬਿਲਕੁਲ, ਇਹ ਕਹਿ ਲਓ ਜਦੋਂ ਮਾਨ ਸਾਹਿਬ ਕਹਿੰਦੇ ਹੁੰਦੇ ਸੀ ਵੀ ਮੇਰੇ ਕੋਲ ਹਰਾ ਪੈੱਨ ਆ ਗਿਆ ਤਾਂ ਉਹ ਲੋਕਾਂ ਦੇ ਹੱਕ 'ਚ ਹੀ ਚੱਲਣਾ, ਤਾਂ ਉਹ ਪਹਿਲੇ ਦਿਨ ਤੋਂ ਚਾਹੇ ਉਹ ਨੌਕਰੀਆਂ ਦੀ ਪਚਵੰਜਾ ਹਜ਼ਾਰ ਪਲੱਸ ਨੌਕਰੀ ਪੰਜਾਬ ਦੇ ਨੌਜਵਾਨਾਂ ਨੂੰ ਬਿਨਾਂ ਕਿਸੇ ਪੈਸੇ ਤੋਂ, ਬਿਨਾਂ ਕਿਸੇ ਸਿਫਾਰਸ਼ ਤੋਂ, ਕਿਸੇ ਐਮ ਐਲ ਏ ਮੰਤਰੀ ਤੋਂ ਬਿਨਾਂ, ਜਿਹੜਾ ਬੱਚਾ ਉਹਦੀ ਮਿਹਨਤ ਕਰਦਾ, ਪਚਵੰਜਾ ਹਜ਼ਾਰ ਨਿਯੁਕਤੀ ਪੱਤਰ ਮੁੱਖ ਮੰਤਰੀ ਸਾਹਿਬ ਆਪਦੇ ਹੱਥੀਂ ਸਿਰਫ ਤਿੰਨ ਸਾਲਾਂ ਦੇ ਸਮੇਂ ਦੇ ਵਿੱਚ, ਜਿਹੜੀ ਗੱਲ ਸੋਚਣ ਵਾਲੀ ਹੈ। ਪਿਛਲੀਆਂ ਸਰਕਾਰਾਂ ਦਾ ਰਿਕਾਰਡ ਕੱਢ ਕੇ ਦੇਖ ਲਿਓ, ਕਿਸੇ 'ਚ ਬਾਰਾਂ ਹਜ਼ਾਰ, ਪੰਦਰਾਂ ਹਜ਼ਾਰ, ਅਠਾਰਾਂ ਹਜ਼ਾਰ, ਵੀਹ ਹਜ਼ਾਰ ਨਹੀਂ ਸੀ ਨੌਕਰੀ ਟੱਪੀ, ਉਹ ਵੀ ਅਖੀਰਲੇ ਸਾਲ 'ਚ ਆ ਕੇ ਜਦੋਂ ਵੋਟਾਂ ਆ ਗਈਆਂ। ਸਤਾਰਾਂ 'ਚ ਵੋਟਾਂ ਨੇ ਤਾਂ ਸੋਲਾਂ 'ਚ ਨੌਕਰੀ, ਬਾਰਾਂ 'ਚ ਵੋਟਾਂ ਨੇ ਗਿਆਰਾਂ 'ਚ, ਸੱਤ 'ਚ ਤਾਂ ਛੇ 'ਚ ਨੌਕਰੀਆਂ। ਪਹਿਲੇ ਦਿਨ ਤੋਂ ਜਦੋਂ ਤੋਂ ਮੁੱਖ ਮੰਤਰੀ ਬਣੇ, ਪਹਿਲੇ ਦਿਨ ਤੋਂ ਨੌਕਰੀਆਂ ਦੇਣ ਦਾ ਕੰਮ, ਪੰਜਾਬ ਦੇ ਲੋਕਾਂ ਨੂੰ ਰੁਜ਼ਗਾਰ ਦੇਣ ਦਾ ਕੰਮ ਕੀਤਾ, ਚਾਹੇ ਘਰਾਂ ਵਾਲੀ ਬਿਜਲੀ ਹੋਵੇ, ਮੁਫਤ ਬਿਜਲੀ ਹੋਵੇ, ਜਾਂ ਜਿਹੜੇ ਵਾਅਦੇ ਕੀਤੇ ਵੀ ਨਹੀਂ ਸੀ, ਜਿਵੇਂ ਨਹਿਰੀ ਪਾਣੀ, ਪੰਜਾਬ ਦੇ ਪਾਣੀ ਦਾ ਲੈਵਲ ਆਪਾਂ ਨੂੰ ਵੀ ਸਾਰਿਆਂ ਨੂੰ ਪਤਾ ਹੈ, ਰਿਪੋਰਟਾਂ ਆਉਣ ਲੱਗ ਗਈਆਂ ਸੀ ਵੀ ਆਉਣ ਵਾਲੇ ਵੀਹ ਸਾਲਾਂ 'ਚ ਪੰਜਾਬ ਮਾਰੂਥਲ ਬਣ ਜਾਊਗਾ। ਤਾਂ ਪਿਛਲੇ ਸਾਲ ਦੀ ਜਿਹੜੀ ਇੱਕ ਰਿਪੋਰਟ ਸੀਗੀ ਸੈਂਟਰ ਦੀ, ਕੋਈ ਆਪਣੀ ਨਹੀਂ ਸੀਗੀ, ਜਿਹਦੇ ਨਾਲ ਕੁਛ ਏਰੀਆ ਦੇ ਵਿੱਚ ਲੈਵਲ ਖੜ੍ਹ ਗਿਆ। ਜਿਵੇਂ ਆਪਣੇ ਦੇਸੀ ਭਾਸ਼ਾ 'ਚ ਕਹਿੰਦੇ ਹੁੰਦੇ ਸੀ ਵੀ ਹਰੇਕ ਸਾਲ ਝੋਨੇ ਵੇਲੇ ਨਲਕਾ ਪਾਉਣਾ ਪੈਂਦਾ, ਉਹ ਲੈਵਲ ਖੜ੍ਹ ਗਿਆ, ਕਈਆਂ 'ਚ ਦੋ ਦੋ ਫੁੱਟ ਲੈਵਲ ਉੱਪਰ ਆਇਆ। ਉਹ ਤਾਂ ਆਇਆ ਵੀ ਜਿਹੜਾ ਪੰਜਾਬ ਦੇ ਪਾਣੀ ਦਾ ਹਿੱਸਾ ਸੀ, ਨਹਿਰੀ ਪਾਣੀ ਦਾ ਹਿੱਸਾ, ਦਰਿਆਵਾਂ ਦਾ ਹਿੱਸਾ, ਉਹ ਪੰਜਾਬ ਨੇ ਵਰਤਣਾ ਸ਼ੁਰੂ ਕੀਤਾ। ਇੱਥੇ ਰੌਲਾ ਤਾਂ ਬਹੁਤ ਪਾਉਂਦੇ ਰਹੇ ਵੀ ਐਸ ਵਾਈ ਐਲ ਸਾਡੇ ਲਾਸ਼ਾਂ ਦੇ ਉੱਪਰ ਦੀ ਜਾਊ ਜੀ, ਐਸ ਵਾਈ ਐਲ ਨਹੀਂ ਬਣਨ ਦੇਣੀ ਅਸੀਂ, ਆਹ ਨਹੀਂ ਬਣਨ ਦੇਣਾ, ਪਰ ਅਸਲ 'ਚ ਨਹਿਰੀ ਪਾਣੀ 'ਤੇ ਕੰਮ ਕਿਸੇ ਨੇ ਨਹੀਂ ਕੀਤਾ। ਮੇਰੇ ਤਕਰੀਬਨ ਚਾਲੀ ਪੰਤਾਲੀ ਪਰਸੈਂਟ ਸ਼ੇਅਰ ਪੰਜਾਬ ਆਪਦੇ ਹਿੱਸੇ ਦਾ ਵਰਤਦਾ ਸੀ, ਬਾਕੀ ਸਾਰਾ ਹਰਿਆਣੇ ਰਾਜਸਥਾਨ ਨੂੰ ਜਾਂਦਾ ਸੀ।
ਹੁਣ ਨਵੇਂ ਖਾਲੇ ਸੌ ਸੌ ਸਾਲ ਬਾਅਦ ਸੂਏ ਬਣੇ ਜਿਹੜੇ ਲੋਕਾਂ ਨੇ ਵਾਹਲੇ ਸੀ, ਪਾਣੀ ਨਹੀਂ ਸੀ ਆਉਂਦਾ, ਲੋਕਾਂ ਨੇ ਵਾਹੁਣੇ ਨਹੀਂ ਸੀ, ਕੋਈ ਮਿੱਟੀ ਨਹੀਂ ਸੀ ਲਾਉਂਦਾ, ਕੋਈ ਧਿਆਨ ਨਹੀਂ ਸੀ ਦਿੰਦਾ। ਨਵੀਆਂ ਪਾਈਪਲਾਈਨਾਂ, ਮੈਂ ਹੁਣ ਭੱਠਲਾਂ ਪਿੰਡ ਤੋਂ ਆਇਆ, ਉਹ ਸੰਗਤ ਮੈਨੂੰ ਉੱਥੇ ਖੇਤ ਖੜ੍ਹਾ ਕੇ ਦਿਖਾਉਣ ਲੱਗ ਗਏ, ਉਹ ਕੱਟੂ ਦੀ ਹੱਦ 'ਤੇ ਪਾਣੀ ਲੈ ਆਏ ਆਪਦੇ ਪਿੰਡੋਂ, ਕਹਿੰਦੇ ਬਾਈ ਸਾਡੇ ਦਾਦਿਆਂ ਨੇ ਵੀ ਇਸ ਪੈਪ ਦਾ ਮੋਘੇ ਦਾ ਪਾਣੀ ਨਹੀਂ ਸੀ ਲਾਇਆ, ਅਸੀਂ ਲਾਇਆ। ਤਾਂ ਇਸ ਦੇ ਨਾਲ ਇਕੱਲਾ ਕਿਸਾਨਾਂ ਨੂੰ ਨਹੀਂ, ਪੰਜਾਬ ਦਾ ਜਿਹੜਾ ਭਵਿੱਖ ਹੈ, ਪੰਜਾਬ ਦਾ ਜਿਹੜਾ ਫਿਊਚਰ ਹੈ ਉਹ ਬਚਿਆ। ਮੋਟਰਾਂ ਵਾਲੀ ਲਾਈਟ ਹੋ ਗਈ, ਘਰਾਂ ਵਾਲੀ ਬਿਜਲੀ ਮੁਫਤ ਹੋ ਗਈ, ਸੜਕ ਸੁਰੱਖਿਆ ਫੋਰਸ ਜਿਹਦੇ ਨਾਲ ਐਕਸੀਡੈਂਟਾਂ ਦੇ ਵਿੱਚ ਮੌਤਾਂ ਘਟੀਆਂ ਨੇ। ਜਿਹੜਾ ਹੁਣ ਕਹਿ ਲਓ ਤਾਜ਼ੀ ਤਾਜ਼ੀ ਹਜੇ ਗੱਲ ਆ, ਅਗਸਤ ਮਹੀਨੇ ਦੇ ਵਿੱਚ ਮੁੱਖ ਮੰਤਰੀ ਸਾਹਿਬ ਅਨਾਊਂਸ ਕਰ ਚੁੱਕਿਆ ਵੀ ਹਰ ਇੱਕ ਨੂੰ ਦਸ ਲੱਖ ਰੁਪਏ ਦਾ, ਚਾਹੇ ਪ੍ਰਾਈਵੇਟ ਹਸਪਤਾਲ 'ਚੋਂ, ਸਰਕਾਰੀ 'ਚੋਂ, ਕਿਤੋਂ ਵੀ ਇਲਾਜ ਕਰਾਓ, ਦਸ ਲੱਖ ਰੁਪਏ ਦਾ ਇਲਾਜ, ਕੋਈ ਜਾਤੀ ਦਾ ਨਹੀਂ, ਕੋਈ ਇਨਕਮ ਦਾ ਸਰਟੀਫਿਕੇਟ ਨਹੀਂ, ਹਰ ਇੱਕ ਬੰਦੇ ਨੂੰ, ਜਰਨਲ ਨੂੰ, ਐਸ ਸੀ ਨੂੰ, ਬੀ ਸੀ ਨੂੰ, ਕਿਸੇ ਕੋਲੇ ਕੋਈ ਨੌਕਰੀ ਕਰਦਾ ਸਰਕਾਰੀ, ਹਰ ਇੱਕ ਬੰਦੇ ਨੂੰ ਦਸ ਲੱਖ ਦਾ ਬੀਮਾ ਯੋਜਨਾ ਸ਼ੁਰੂ ਕੀਤੀ ਆ। ਉਹਦੇ ਲਈ ਖਾਸ ਕਰਕੇ ਮਤਲਬ ਅਸੀਂ ਧੰਨਵਾਦ ਕਰਾਂਗੇ। ਇਹ ਤੋਂ ਬਿਨਾਂ ਜਿਹੜਾ ਕਹਿ ਲਓ ਵੀ ਨਸ਼ੇ 'ਤੇ ਵੀ ਜਿਹੜਾ ਵੱਡੀ ਜੰਗ ਛੇੜੀ ਹੋਈ ਆ, ਉਹਦੇ 'ਤੇ ਹਰ ਇੱਕ ਚੀਜ਼ 'ਤੇ ਲੋਕਾਂ ਦੀ ਸਰਕਾਰ ਲੋਕਾਂ ਦਾ ਕਿਵੇਂ ਫਾਇਦਾ ਕਰ ਸਕਦੀ ਹੈ, ਉਸੇ 'ਤੇ ਮਾਨ ਸਾਹਿਬ ਅਤੇ ਉਹਨਾਂ ਦੀ ਪੂਰੀ ਟੀਮ ਮਤਲਬ ਕਹਿ ਲਓ ਵੀ ਚੌਵੀ ਘੰਟੇ ਦਿਨ ਰਾਤ ਇੱਕ ਕਰਕੇ ਲੱਗੀ ਹੋਈ ਹੈ, ਜਿਹਦਾ ਲੋਕਾਂ ਨੂੰ ਫਾਇਦਾ ਵੀ ਹੋ ਰਿਹਾ।
ਅ, ਪਿੰਡ ਦੇ ਸਰਪੰਚ ਵੀ, ਉਹਨਾਂ ਨਾਲ ਵੀ ਗੱਲਬਾਤ। ਹਾਂਜੀ ਸਰ, ਕੀ ਕਹਿਣਾ ਚਾਹੁੰਦੇ ਹੋ ਛੱਪੜ ਜੋ ਸਫਾਈ ਹੋਈ ਹੈ ਜੀ?
ਬਾਈ ਪਹਿਲਾਂ ਤਾਂ ਮੈਂ ਭਗਵੰਤ ਮਾਨ ਸਾਹਿਬ ਜੀ ਦਾ ਬਹੁਤ ਬਹੁਤ ਧੰਨਵਾਦ ਕਰਦਾ, ਜਿਹੜੇ ਮੌਕੇ ਦੇ ਮੁੱਖ ਮੰਤਰੀ ਨੇ। ਅਸੀਂ ਕਹਿ ਸਕਦੇ ਹਾਂ ਵੀ ਪਹਿਲਾਂ ਦੀਆਂ ਸਰਕਾਰਾਂ ਸੀ ਜੋ ਗੱਲਾਂ ਕਰਦੀਆਂ ਸੀ, ਜਿਹੜੀ ਆਮ ਆਦਮੀ ਪਾਰਟੀ ਦੀ ਸਰਕਾਰ ਆ ਉਹ ਕੰਮ ਕਰਦੀ ਆ। ਕਿਉਂਕਿ ਸਾਡੇ ਪਿੰਡ ਦੇ ਵਿੱਚ ਵੀ ਜਾ ਕੇ ਦੇਖ ਲਓ ਵੀ ਜਿਹੜਾ ਛੱਪੜ ਅੱਜ ਤਾਂ ਅਸੀਂ ਅਸੀਂ ਤਾਂ ਕੀ, ਸਾਡੇ ਬਜ਼ੁਰਗਾਂ ਨੇ ਤੋਂ ਵੀ ਪਹਿਲਾਂ ਦੀਆਂ ਗੱਲਾਂ ਨੇ ਜਿਹੜਾ ਅੱਜ ਤੱਕ ਵੀ ਪੱਟਿਆ ਨਹੀਂ ਗਿਆ। ਕਿਉਂਕਿ ਅਸੀਂ ਸੱਤਰ ਸਾਲਾਂ ਤੋਂ ਪਹਿਲਾਂ ਤੋਂ ਲੈ ਕੇ ਹੁਣ ਤੱਕ ਅਸੀਂ ਵੋਟਾਂ ਪਾਉਂਦੇ ਆ ਰਹੇ ਹਾਂ, ਪਰ ਕਿਸੇ ਨੇ ਵੀ ਉੱਧਰ ਸੋਚਿਆ ਨਹੀਂ ਹੈਗਾ ਵੀ ਗਲੀਆਂ ਨਾਲੀਆਂ ਦੇ ਵਿੱਚ ਇੰਨਾ ਪਾਣੀ ਭਰਿਆ ਰਹਿੰਦਾ, ਕਿਉਂ ਰਹਿੰਦਾ। ਕਿਉਂ ਇਹ ਸਰਕਾਰ ਕਿਉਂਕਿ ਗਰਾਊਂਡ ਲੈਵਲ 'ਤੇ ਕੰਮ ਕਰਦੀ ਆ, ਆ ਕੇ ਦੇਖਦੀ ਆ ਵੀ ਕੀ ਸਮੱਸਿਆ। ਬਾਈ ਜੀ ਜਾਂਦੇ ਆ, ਸਾਰੇ ਵੀ ਦੇਖਦੇ ਆ, ਹਰ ਪਿੰਡਾਂ ਦੇ ਵਿੱਚ ਜਾ ਕੇ ਹਰ ਇੱਕ ਨੂੰ ਪੁੱਛਦੇ ਆ ਵੀ ਕੀ ਸਮੱਸਿਆ, ਉੱਥੇ ਲੋਕਾਂ ਦੇ ਹਿਸਾਬ ਨਾਲ ਹੀ ਕੰਮ ਕਰ ਰਹੇ ਨੇ। ਬਾਕੀ ਬਾਈ ਮੈਂ ਮਾਨ ਸਾਹਿਬ ਜੀ ਦਾ, ਬਾਈ ਹਰਿੰਦਰ ਧਾਲੀਵਾਲ ਜੀ ਦਾ ਅਤੇ ਬਾਈ ਗੁਰਮੀਤ ਸਿੰਘ ਮੀਤ ਹੇਅਰ ਜੀ ਦਾ ਧੰਨਵਾਦੀ ਕਰਦਾ, ਕਿਉਂਕਿ ਸਾਡੇ ਪਿੰਡ ਦੇ ਵਿੱਚ ਜਿੰਨੇ ਵੀ ਕੰਮ ਕਰ ਰਹੀ ਆ ਬਹੁਤ ਸੋਹਣੇ ਤਰੀਕੇ ਨਾਲ ਕੰਮ ਕਰ ਰਹੀ ਆ। ਬਾਕੀ ਦੂਸਰੀ ਗੱਲ ਇਹ ਆ ਬਾਈ, ਅੱਜ ਤੱਕ ਕਹਿੰਦੇ ਹੁੰਦੇ ਨੇ ਟਿੱਬਿਆਂ ਨੂੰ ਪਾਣੀ, ਉਹ ਇਹ ਸਰਕਾਰ ਨੇ ਦਿੱਤਾ। ਅਸੀਂ ਮਾਣ ਕਰਦੇ ਹਾਂ ਇਹ ਸਰਕਾਰ ਦਾ, ਕਿਉਂਕਿ ਅਸੀਂ ਦਿਖਾ ਸਕਦੇ ਹਾਂ ਜਿ ਜਿਹਨੂੰ ਜੋ ਵੀ ਆ ਕੇ ਦੇਖ ਸਕਦਾ ਵੀ ਟਿੱਬਿਆਂ 'ਤੇ ਪਾਣੀ, ਟਿੱਬਿਆਂ 'ਤੇ ਖੜ੍ਹ ਕੇ ਦਿਖਾਵਾਂਗੇ ਵੀ ਸਾਡੇ ਪਾਣੀ ਦਿੱਤਾ ਸਿੱਧਾ ਨਹਿਰ 'ਚੋਂ ਮੋਗਾ ਇਹ ਸਰਕਾਰ ਨੇ ਦਿੱਤਾ। ਅਤੇ ਇਹ ਸਰਕਾਰ ਦਾ ਅਸੀਂ ਧੰਨਵਾਦ ਵੀ ਕਰਦੇ ਹਾਂ ਅਤੇ ਸਰਕਾਰ ਨੂੰ।
ਅ, ਜੇ ਗੱਲ ਕਰੀਏ, ਸਮੇਂ-ਸਮੇਂ ਸਿਰ ਸਫਾਈ ਹੋ ਰਹੀ ਹੈ ਜੀ?
ਹਾਂਜੀ ਹਾਂਜੀ, ਅਸੀਂ ਤੁਸੀਂ ਦੇਖ ਵੀ ਸਕਦੇ ਹੋ ਪਿੰਡਾਂ 'ਚ ਕਿ ਕਦੋਂ ਵੀ ਜੇ ਕਿਸੇ ਨੇ ਦੇਖਣਾ, ਅਸੀਂ ਦਿਖਾ ਵੀ ਸਕਦੇ ਹਾਂ। ਕਦੋਂ ਮਰਜ਼ੀ ਆ ਜਾਓ, ਅਸੀਂ ਛੱਪੜਾਂ ਦੀ ਹੁਣ ਵੀ ਕੰਮ ਚੱਲ ਰਿਹਾ। ਮੇਰੇ ਪਿੰਡ ਤੁਸੀਂ ਆ ਜਾਓ, ਮੈਂ ਦਿਖਾ ਵੀ ਸਕਦਾ ਵੀ ਕੰਮ ਚੱਲ ਰਿਹਾ।
ਅ, ਸਾਡੇ ਨਾਲ ਹੋਰ ਵੀ ਪਿੰਡ ਦੇ ਸਰਪੰਚ, ਉਹਨਾਂ ਨਾਲ ਵੀ ਗੱਲਬਾਤ ਕਰਾਂਗੇ। ਹਾਂ ਹਾਂਜੀ ਸਰ, ਕੀ ਕਹਿਣਾ ਚਾਹੁੰਦੇ ਹੋ ਜੋ ਛੱਪੜਾਂ ਦੀ ਸਫਾਈ ਕੀਤੀ ਗਈ ਹੈ ਜੀ?
ਛੱਪੜਾਂ ਦੀ ਸਫਾਈ ਪਹਿਲਾਂ ਤਾਂ ਅਸੀਂ ਮੁੱਖ ਮੰਤਰੀ ਸਾਹਿਬ ਦਾ, ਐਮ ਪੀ ਮੀਤ ਹੇਅਰ ਜੀ ਦਾ, ਹਲਕਾ ਇੰਚਾਰਜ ਹਰਿੰਦਰ ਧਾਲੀਵਾਲ ਸਾਹਿਬ ਜੀ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ, ਕਿਉਂਕਿ ਜਿਹੜੀਆਂ ਪਹਿਲਾਂ ਕਹਿੰਦੇ ਹੁੰਦੇ ਵੀ ਕਹਿਣੀ ਅਤੇ ਕਰਨੀ 'ਚ ਫਰਕ ਸੀ। ਜਿਵੇਂ ਸਰਕਾਰਾਂ ਨੇ ਕਿਹਾ ਪਹਿਲਾਂ ਕਰਿਆ ਨਹੀਂ। ਸਾਡੇ ਆਪਦੇ ਪਿੰਡ ਦੀ, ਮੈਂ ਝਲੂਰ ਦਾ ਸਰਪੰਚ ਹਾਂ ਜੀ, ਸਾਡੇ ਸਕੂਲ ਮੂਹਰੇ ਅੱਜ ਤੋਂ ਸੱਤਰ ਸਾਲਾਂ ਦੀ ਗੱਲ ਹੀ ਕਰਦੇ ਹਾਂ, ਆਪਾਂ ਸੱਤਰ ਸਾਲਾਂ ਤੋਂ ਚੱਲ ਹੀ ਸੀ। ਜਦੋਂ ਵੀ ਕਿਸੇ ਸਰਕਾਰ ਨੂੰ ਕਹਿੰਦੇ ਸੀ ਵੀ ਹੋਊਗਾ, ਪਰ ਹੋਇਆ ਨਹੀਂ। ਪਰ ਜਦੋਂ ਅਸੀਂ ਆਪਣੀ ਆਪਣੇ ਮੀਤ ਹੇਅਰ ਜੀ ਕੈਬਨਿਟ ਮੰਤਰੀ ਬਣੇ, ਅਸੀਂ ਇਹਨਾਂ ਕੋਲੇ ਗੱਲ ਕਰੀ, ਇਹਨਾਂ ਨੇ ਉਹ ਕਰਕੇ ਦਿਖਾਇਆ। ਸੋ ਉੱਥੇ ਥਾਪਰ ਮਾਡਲ ਬਣਾ ਕੇ ਪਾਣੀ ਨਿਕਲਦਾ ਕਰਿਆ, ਜਿਹੜਾ ਕਿ ਸਕੂਲ ਵਾਲੇ ਬੱਚਿਆਂ ਨੂੰ ਤਾਂ ਫਾਇਦੇ ਸੀ, ਸਾਡੇ ਸਟੇਸ਼ਨ ਨੂੰ ਵੀ ਰਸਤਾ ਜਾਂਦਾ ਸੀ, ਸਾਡੇ ਗੁਰੂ ਘਰ ਨੂੰ ਵੀ। ਸਾਡੇ ਪਿੰਡ ਦੀ ਸਾਰਿਆਂ ਨਾਲੋਂ ਪੁਰਾਣੀ ਮੰਗ ਇਹ ਸੀ। ਫਿਰ ਇੱਕ ਹੋਰ ਸਾਡੇ ਪਿੰਡ ਦਾ ਦੂਸਰਾ ਛੱਪੜ ਸੀ, ਜਿਹੜਾ ਕਿ ਉਸ ਦਾ ਵੀ ਨਿਕਾਸ ਨਹੀਂ ਸੀਗਾ, ਉਹ ਵੀ ਇਹਨਾਂ ਨੇ ਕਹਿ ਕੇ ਕਰਵਾਇਆ। ਜਿਹੜੀ ਗੱਲ 'ਤੇ ਕਹਿਣੀ ਅਤੇ ਕਰਨੀ ਦੇ ਪੱਕੇ ਆ ਸਾਡੇ ਮੁੱਖ ਮੰਤਰੀ ਸਾਹਿਬ, ਐਮ ਪੀ ਸਾਹਿਬ ਮੀਤ ਹੇਅਰ ਜੀ। ਬਾਕੀ ਸਾਡੇ ਪਿੰਡ ਜਿਹੜਾ ਨਹਿਰੀ ਪਾਣੀ ਹੈ, ਉਹ ਅੱਜ ਤੱਕ ਉਹ ਕਈ ਖੇਤਾਂ 'ਚ ਪਹੁੰਚਿਆ ਹੀ ਨਹੀਂ ਸੀਗਾ, ਕਿਸੇ ਨੂੰ ਤਾਂ ਪਤਾ ਹੀ ਨਹੀਂ ਸੀ ਵੀ ਨਹਿਰੀ ਪਾਣੀ ਇੱਥੇ ਲੱਗਦਾ। ਜਦੋਂ ਨਕਸ਼ੇ ਦੇਖੇ ਤਾਂ ਉੱਥੇ ਖਾਲ ਸੀਗੇ ਪੁਰਾਣੇ, ਉੱਥੇ ਤੱਕ ਪਾਣੀ ਪਹੁੰਚਦਾ ਕਰਿਆ। ਜਿਹੜੀ ਲਾਈਟ ਦੀ ਗੱਲ ਹੈ, ਪਿੰਡਾਂ ਦੇ ਵਿੱਚ ਲਾਈਟ ਅੱਜ ਤੱਕ ਇਹ ਦੇਖਦੇ ਹੁੰਦੇ ਸੀ ਵੀ ਅਗਲਾ ਕਹਿੰਦਾ ਹੁੰਦਾ ਸੀ ਵੀ ਆਊ ਕਦੋਂ, ਪਰ ਹੁਣ ਸੋਚਦਾ ਵੀ ਜਾਊ ਕਦੋਂ, ਕਿਉਂਕਿ ਲੋਕ ਬੰਦ ਕਰਕੇ ਪਾਣੀ ਲਗਾ ਰਿਹਾ। ਅਸੀਂ ਇਹ ਸਰਕਾਰ ਦੇ ਹੋਰ ਬਾਕੀ ਜਿੰਨੇ ਵੀ ਪਿੰਡਾਂ ਨੂੰ ਗ੍ਰਾਂਟਾਂ ਲਾ ਲਓ, ਸਾਡੇ ਪਿੰਡ ਲਾ ਲਓ, ਅਸੀਂ ਆਪਦੇ ਪਿੰਡ ਦੀ ਉਦਾਹਰਨ ਹੀ ਦਿੰਦੇ ਹਾਂ ਵੀ ਗ੍ਰਿਡ ਸਾਡੇ ਪਿੰਡ ਬਣਿਆ। ਅਤੇ ਬਾਕੀ ਸਕੂਲ ਦੇ ਖਾਤਰ ਕਿਸੇ ਨੇ ਵੀ ਅੱਜ ਤੱਕ ਹੈਲਥ ਖਾਤਰ ਡਿਸਪੈਂਸਰੀ, ਸਰਕਾਰੀ ਹੋਸਪਿਟਲ, ਡੰਗਰ ਹੋਸਪਿਟਲ, ਮਤਲਬ ਕਿ ਜਿਹੜੇ ਕੰਮ ਵੀ ਕਹੇ ਉਹ ਤਿੰਨ ਸਾਲਾਂ ਦੇ ਵਿੱਚ ਕਰੇ, ਬਾਕੀ ਦੋ ਸਾਲਾਂ ਦੇ ਹੋਰ ਆ। ਜਿਵੇਂ ਨੌਕਰੀਆਂ ਨੇ ਸਾਡੇ ਪਿੰਡ ਬਿਨਾਂ ਮੈਰਿਟ 'ਤੇ ਆਧਾਰ 'ਤੇ ਮਿਲੀਆਂ, ਨਾ ਕੋਈ ਪੈਸਾ ਨਾ ਕੁਛ ਹੋਰ। ਅੱਗੇ ਜਿਵੇਂ ਭਰਤੀ ਹੁੰਦਾ ਸੀ ਤਾਂ ਕਿਸੇ ਮੰਤਰੀ ਦਾ ਜਾਂ ਮੁੱਖ ਮੰਤਰੀ ਦਾ ਪੋਤਾ ਜਾਂ ਦੋਹਤਾ ਇਹ ਲੱਗਦੇ ਸੀ ਵੀ ਡਿਪਟੀ ਲੱਗ ਗਿਆ ਜੀ, ਐਸ ਐਚ ਓ ਲੱਗ ਗਿਆ। ਇੱਥੇ ਉਹ ਲੱਗੇ ਬੰਦੇ ਟੀਚਰ ਮਾਸਟਰ ਜਿਨ੍ਹਾਂ ਨੇ ਅੱਜ ਤੱਕ ਆਪਦੀ ਮਿਹਨਤ ਨਾਲ ਕਰਿਆ, ਪੜ੍ਹਿਆ। ਅਤੇ ਹੁਣ ਮੈਂ ਦੁਬਾਰਾ ਫੇਰ ਸਰਕਾਰ ਦਾ, ਮੁੱਖ ਮੰਤਰੀ ਸਾਹਿਬ ਦਾ, ਐਮ ਪੀ ਸਾਹਿਬ ਦਾ, ਮੀਤ ਹੇਅਰ ਜੀ ਦਾ ਅਤੇ ਹਰਿੰਦਰ ਧਾਲੀਵਾਲ ਜੀ ਦਾ ਬਹੁਤ ਬਹੁਤ ਧੰਨਵਾਦ ਕਰਦਾ, ਜਿਨ੍ਹਾਂ ਨੇ ਪਿੰਡਾਂ ਦੇ ਜਿਹੜੇ ਜਿਹੜੇ ਕੰਮ ਕਹੇ ਉਹ ਪਹਿਲ ਦੇ ਆਧਾਰ 'ਤੇ ਕਰਾਏ ਜੀ।
Dainik Savera ਲਈ ਨਿਰਮਲ ਕੁਮਾਰ ਦੀ ਰਿਪੋਰਟ, ਬਰਨਾਲਾ।